ਜਹਾਂਗੀਰ ਸੁਤ ਸ਼ਾਹੇ ਜਹਾਨਾ, ਤਾ ਘਰ ਮੂਨ ਆਏ ਰਹੇ ਗੁਲਾਮਾ। ਬਾਦਸ਼ਾਹ ਜਹਾਂਗੀਰ ਸੀ ਜਿਹੜਾ, ਉਹਦਾ ਲੜਕਾ ਸ਼ਾਹਜਹਾਨ ਹੁਆ, ਉਸਕੇ ਘਰ ਫਰੰਗੀ ਜਾਣੀ ਕਿ ਆ ਕੇ ਨੌਕਰ ਹੋਏ, ਜਿਹੜੇ ਫਰੰਗੀ ਸੀਗੇ, ਅੰਗਰੇਜ਼ ਨੌਕਰ ਸੀਗੇ ਉਹਦੇ। ਉਸ ਦੀ ਬਾਦਸ਼ਾਹੀ ਵਿੱਚ ਅੰਗਰੇਜ਼ੋਂ ਨੇ ਸੌਦਾਗਰੀ ਕੀ, ਯਾਨੀ ਕਿ ਬਿਜ਼ਨਸ ਕੀਤਾ ਅਤੇ ਪਰਜਾ ਵਾਂਗ ਆਬਾਦ ਉੱਥੇ ਆਬਾਦ ਹੋਏ। ਉੱਨੀ ਸੌ ਪੰਦਰਾਂ ਈਸਵੀ ਵਿੱਚ ਸਰ ਟਾਮਸ ਰਾ ਬਾਦਸ਼ਾਹ ਇੰਗਲਿਸਤਾਨ ਜੇਮਸ ਅਵਲ ਦਾ ਸ਼ਰੀਫ ਬਣ ਕੇ ਸ਼ਫੀਰ ਬਣ ਕੇ ਬਾਦਸ਼ਾਹ ਜਹਾਂਗੀਰ ਦੇ ਦਰਬਾਰ ਮੇਂ ਆਇਆ। ਸੋਲਾਂ ਸੌ ਪੰਦਰਾਂ ਈਸਵੀ ਵਿੱਚ ਸਰ ਟਾਮਸ ਰਾ ਬਾਦਸ਼ਾਹ ਇੰਗਲੈਂਡ ਦਾ ਜਿਹੜਾ ਸੀਗਾ, ਜੇਮਸ ਅਵਲ ਕਾ ਸ਼ਫੀਰ ਬਣ ਕੇ ਬਾਦਸ਼ਾਹ ਜਹਾਂਗੀਰ ਦੇ ਦਰਬਾਰ ਮੇਂ ਆਇਆ। ਤਿੰਨ ਸਾਲ ਕੇ ਲਗਭਗ ਇੱਥੇ ਰਿਹਾ। ਉਸਨੇ ਈਸਟ ਇੰਡੀਆ ਕੰਪਨੀ ਲਈ ਬਹੁਤ ਸਾਰੇ ਤਜਾਰਤੀ ਹਕੂਕ ਹਾਸਲ ਕੀਤੇ। ਸੰਨ ਸੋਲਾਂ ਸੌ ਇਕਵੰਜਾ ਈਸਵੀ ਵਿੱਚ ਇੱਕ ਡਾਕਟਰ ਬਾਰਟਨ ਬਾਦਸ਼ਾਹ ਸ਼ਾਹਜਹਾਨ ਦੇ ਦਰਬਾਰ ਵਿੱਚ ਆਇਆ, ਜਿਸ ਨੇ ਬਾਦਸ਼ਾਹ ਦੀ ਲੜਕੀ ਦਾ ਇਲਾਜ ਕੀਤਾ ਅਤੇ ਉਹ ਲੜਕੀ ਰਾਜੀ ਵੀ ਹੋ ਗਈ। ਇਸ ਸਿਲੇ ਵਿੱਚ, ਇਸ ਦੇ ਬਦਲੇ ਵਿੱਚ ਸ਼ਾਹਜਹਾਨ ਨੇ ਡਾਕਟਰ ਸਾਹਿਬ ਨੂੰ ਫਰਮਾਇਸ਼ ਅਤੇ ਅੰਗਰੇਜ਼ਾਂ ਨੂੰ ਹਿੰਦ ਵਿੱਚ ਕੋਠੀਆਂ ਖੋਲ੍ਹਣੇ ਅਤੇ ਤਜਾਰਤ ਕਰਨੇ ਕੀ, ਯਾਨੀ ਕਿ ਬਿਜ਼ਨਸ ਕਰਨ ਦੀ ਆਗਿਆ ਦਿੱਤੀ ਉਹਨੇ, ਬਾਦਸ਼ਾਹ ਨੇ। ਫਿਰ ਉਹਨਾਂ ਨੇ ਬੰਬਈ, ਜਿਹੜਾ ਹੁਣ ਮੁੰਬਈ ਜਿਹਨੂੰ ਕਹਿੰਦੇ ਹਾਂ, ਸੂਰ ਅਤੇ ਮਦਰਾਸ ਕੋਠੀਆਂ ਖੋਲ੍ਹ ਲਈਆਂ ਅੰਗਰੇਜ਼ਾਂ ਨੇ। ਕਲਕੱਤੇ ਵਿੱਚ ਉਹ ਪਹਿਲੇ ਹੀ ਕੰਮ ਕਰ ਰਹੇ ਸਨ। ਜਦ ਇਹਨਾਂ ਦੀ ਬੁਨਿਆਦ ਕਾਇਮ ਹੋ ਗਈ, ਤਦ ਅੰਗਰੇਜ਼ਾਂ ਨੇ ਆਪਣੇ ਪੈਰ ਜਮਾਉਣੇ ਸ਼ੁਰੂ ਕਰ ਦਿੱਤੇ। ਵਾ ਕਾ ਤੇਜ ਪਸਰ ਰਹਿਓ ਦਿਨ ਦਿਨ, ਸਭ ਹੀ ਜਾਣੇ ਜਗਤ ਜਨ ਮਨ ਮਨ। ਅੰਗਰੇਜ਼ੋਂ ਕਾ ਤੇਜ ਦਿਨ ਬ ਦਿਨ ਵਧਣਾ ਸ਼ੁਰੂ ਹੋ ਗਿਆ। ਸਾਰੇ ਜਹਾਨ ਵਿੱਚ ਇਹ ਬਾਤ ਫੈਲ ਗਈ। ਤਬੇ ਨੌਰੰਗਾ ਬਚਨ ਬੰਚਕ ਤਿਆਗੀ, ਮੀਰਾ ਸ਼ਾਹੇ ਕੀ ਸੇਵਾ ਜਾਗੀ। ਤਬ ਅੰਗਰੇਜ਼ ਔਰੰਗਜ਼ੇਬ ਸਿਰਾ ਸੀਗਾ ਤਿਆਗੀ ਪਰੰਤੂ ਠੱਗ ਇੱਕ ਫਕੀਰ ਮੀਆਂ ਸ਼ਾਹ ਕੀ ਸੇਵਾ ਮੇਂ ਤਤਪਰ ਹੁਆ, ਜਿਹੜਾ ਔਰੰਗਜ਼ੇਬ ਸੀ, ਔਰ ਉਨਕੀ ਸੇਵਾ ਮੇਂ ਉਸਕੇ ਇੱਕ ਆਸ਼ੀਰਵਾਦ ਹਾਸਲ ਹੋਇਆ ਤੇ ਸੂਖਸ਼ਮ ਮੰਡਲੋਂ ਮੇਂ ਉਨਕੀ ਰਸਾਈ ਹੋਣੇ ਲੱਗੀ ਔਰ ਰਿੱਧ ਸਿੱਧ ਪ੍ਰਗਟ ਹੋਣੇ ਲੱਗੀ। ਰਿੱਧ ਸਿੱਧੀਆਂ ਉਹਦੇ ਘਰ ਵਿੱਚ ਜਿਹੜੀਆਂ ਹੋਣ ਲੱਗੀਆਂ। ਫਕੀਰ ਜਿਹੜਾ ਮੀਆਂ ਮੀਰਾ ਸ਼ਾਹ ਸੀਗਾ ਅੰਗਰੇਜ਼, ਉਹਦੇ ਜਾਣੀ ਕਿ ਚੇਲਾ ਬਣ ਗਿਆ ਤੇ ਉਹਦਾ ਇਹੀ ਵਚਨ ਮੰਨਣ ਲੱਗਾ ਤੇ ਰਿੱਧੀ ਸਿੱਧੀਆਂ ਉਹਦੇ ਘਰ ਵਿੱਚ ਹੋਣ ਲੱਗੀਆਂ। ਪਰ ਉਹ ਇਸ ਬਰਕਤ ਨੂੰ ਜਾਂ ਸਿਰ ਸਹਾਰ ਨਾ, ਇਸ ਤਾਕਤ ਨੂੰ ਜਿਹੜੀ ਆਸ਼ੀਰਵਾਦ ਮਿਲਿਆ ਸੀ ਉਹਦਾ, ਇਹਨੂੰ ਸਹਾਰ ਨਾ ਸਕਿਆ, ਉਹ ਪਚਾ ਨਾ ਸਕਿਆ। ਇੱਕ ਪਾਸੇ ਹਕੂਮਤ ਦਾ ਨਸ਼ਾ ਸੀ ਉਹਨੂੰ, ਦੂਜੇ ਪਾਸੇ ਫਕੀਰ ਦਾ ਜਿਹੜਾ ਸੀ ਆਸ਼ੀਰਵਾਦ ਸੀਗਾ।
ਰਹਿਮਤ ਸੀ ਉਹਦੀ। ਇਹਨਾਂ ਸਾਰੀਆਂ ਬਾਤਾਂ ਨੂੰ ਉਹ ਜ- ਉਹ ਜਰ ਨਾ ਸਕਿਆ ਅਤੇ ਆਪੇ ਤੋਂ ਬਾਹਰ ਹੋ ਗਿਆ, ਕਿਉਂਕਿ ਜਿਹੜਾ ਸ਼ਾਸਨ ਨੂੰ ਸਹਾਰਨਾ ਤੇ ਪਰਮਾਤਮਾ ਦੀ ਰਹਿਮਤ ਜਾਂ ਕਿਸੇ ਦਾ ਆਸ਼ੀਰਵਾਦ ਜਿਹੜਾ ਮਿਲਿਆ ਹੈ, ਉਹਨੂੰ ਤਾਕਤ ਨੂੰ ਸਹਾਰਨਾ ਬੜਾ ਔਖਾ ਹੈ। ਉਹ ਸਹਿਜਤਾ ਨਾਲ ਸਹਾਰੀ ਜਾ ਸਕਦੀ ਹੈ, ਪਰ ਜੇ ਸਹਿ ਸਹਿਜ ਨਹੀਂ ਹੈ ਤਾਂ ਫਿਰ ਉਹ ਉਹ ਸਹਾਰ ਨਹੀਂ ਸਕਦਾ ਤੇ ਆਪੇ ਤੋਂ ਬਾਹਰ ਹੋ ਜਾਂਦਾ ਹੈ। ਜਾ ਧਨ ਵਸਤ ਹੀਏ ਮੈਂ ਜਾਨੀ, ਤਉ ਨਾ ਛੂਟੀ ਬਾਤ ਪੁਰਾਨੀ। ਜਦ ਧਨ, ਜਿਹੜੇ ਬਾਦਸ਼ਾਹੀ ਸੀਗਾ, ਔਰ ਵਸਤ, ਜਿਹੜੀ ਕਰਾਮਾਤ ਉਹਨਾਂ ਨੇ ਆਪਣੇ ਵਜੂਦ ਮੇ ਦੇਖੀ, ਤਦ ਬਾਦਸ਼ਾਹ ਵਾਲੀ ਆਦਤ ਨੇ ਉਭਾਰ ਮਾਰਿਆ ਕਿ ਮੈਂ ਬਾਦਸ਼ਾਹ ਹਾਂ, ਮੈਂ ਮੈਂ ਹੋਣ ਲੱਗ ਪਈ। ਇੱਥੋਂ ਤੱਕ ਕਿ ਆਪਣੇ ਮੁਰਾਦ ਭਾਈ ਨੂੰ ਦਿੱਲੀ ਦੀ ਖਾਤਰ, ਰਾਜ ਦੀ ਖਾਤਰ ਦਿੱਲੀ ਵਿੱਚ ਮਰਵਾਇਆ, ਆਪਣੇ ਜਿਹੜੇ ਮੁਰਾਦ ਭਾਈ ਨੂੰ ਮਰਵਾਇਆ। ਦੂਸਰੇ ਭਾਈ ਨੂੰ ਵੀ ਬੱਕਰੇ ਵਾਂਗ ਵੱਢਿਆ ਗਿਆ। ਆਪਣੇ ਪਿਤਾ ਸ਼ਾਹਜਹਾਨ ਨੂੰ ਕੈਦ ਕਰ ਲਿਆ ਤੇ ਸਾਰਿਆਂ ਦੇ ਜਿਹੜੇ ਰਾਜ ਦੇ ਜਿਹੜੇ ਉਹ ਦਰਜੇ ਸੀਗੇ, ਉਹ ਖਤਮ ਕਰ ਦਿੱਤੇ ਇਹਨਾਂ ਤਿੰਨਾਂ ਦੇ, ਯਾਨੀ ਕਿ ਇਹਨਾਂ ਤਿੰਨਾਂ ਵਿੱਚ ਕੋਈ ਵੀ ਬਾਦਸ਼ਾਹ ਨਹੀਂ, ਹੁਣ ਮੈਂ ਬਾਦਸ਼ਾਹ ਹਾਂ। ਮਦ ਪਰ ਰਾਜ ਕਰਤ ਇਹ ਸ਼ਾਹੂ, ਹਮ ਸੋ ਵੈਰ ਵਧਿਓ ਸ਼ਾਹ ਜਾਊ। ਬਾਦਸ਼ਾਹ ਨੇ ਹੰਕਾਰ ਨਾਲ ਰਾਜ ਕਰਨਾ ਆਰੰਭ ਕਰ ਦਿੱਤਾ ਤੇ ਸਾਡੇ ਨਾਲ ਵੀ ਮਹਾਰਾਜ ਕਹਿੰਦੇ ਹਨ ਕਿ ਅੰਗਰੇਜ਼ਾਂ ਔਰੰਗਜ਼ੇਬ ਦਾ ਜਿਹੜਾ ਸੀਗਾ ਉਹ ਵੈਰ ਵੱਧਦਾ ਹੀ ਗਿਆ। ਕਰੇਗਾ ਜੋਰ ਖਾਲਸਾ ਬ੍ਰਹਮ, ਹਿੰਦਨ ਮਾਰ ਮੁਸਲੀ ਚਾਹੈ ਧਰਮ। ये ईश्वर रूप खालसे के साथ जोर करेगा, हिंदुओं को मारेगा या उनको मुसलमान बनाएगा, ਯਾਨੀ ਖਾਲਸੇ ਦੇ ਉੱਤੇ ਵੀ ਹਮਲਾ ਕਰੇਗਾ ਕਰੇ ਉਹਨਾਂ ਨੂੰ ਆਪਣੇ ਅਧੀਨ ਕਰਨ ਦੀ ਕੋਸ਼ਿਸ਼ ਕਰੇਗਾ ਖਾਲਸੇ ਨੂੰ, ਹਿੰਦੂਆਂ ਨੂੰ ਮਾਰੇਗਾ ਤੇ ਜਾਂ ਉਹਨਾਂ ਨੂੰ ਮੁਸਲਮਾਨ ਬਣਾਏਗਾ। ਗੁਰੂ ਕਲਗੀ kalgidhar ਸਾਹਿਬ ਜੀ ਨੇ ਬਗੈਰ पक्ष के, यानी पक्षपात ਕੀਤੇ ਹੋਏ, औरंगजेब की करमा करामात को आगे बयान किया। ਦਿਵਸ ਬੰਦਗੀ ਮੱਕੈ ਜਾਵੈ, ਮਾਂਗੋ ਇਹ ਮੂੰਹ ਨੂਰ ਸਲਾਵੈ। ਇੱਕ ਦਿਨ ਮਰਾਕਬੇ ਮੇ ਜਿਹੜਾ ਜਿਹੜਾ ਬੈਠਾ ਹੋਇਆ ਸੀ ਉਹ ਔਰੰਗਜ਼ੇਬ ਬੰਦਗੀ 'ਚ ਬੈਠਾ ਹੋਇਆ ਸੀ, ਸੂਖਸ਼ਮ ਸਰੀਰ में ਮੱਕੇ में ਚਲਾ ਗਿਆ ਔਰ ਵਹਾਂ ਪਰ ਉਹਨੇ ਦੁਆ ਮੰਗੀ ਕਿ ਮੈਨੂੰ ਸਾਰੀ ਦੁਨੀਆ ਤੇ ਰਾਜ ਕਰਾਓ। ਮੱਕੇ ਵਿੱਚ ਦੁਆ ਮੰਗੀ ਉਹਨੇ ਤੇ ਮੇਰੀ ਸਾਰੀ ਦੁਨੀਆ ਵਿੱਚ ਉਸਤਤ ਹੋਵੇ, ਸਾਰੀ ਦੁਨੀਆ ਜਿਹੜੀ ਸਲਾਹਵੇ ਮੈਨੂੰ ਤੇ ਮੇਰੀ ਸਾਰੀ ਦੁਨੀਆ ਵਿੱਚ ਉਸਤਤ ਹੋਵੇ, ਦੁਨੀਆ ਮੈਨੂੰ ਮੰਨੇ ਕਿ ਦੇਖੋ ਬਾਦਸ਼ਾਹ ਹੈ, ਮੇਰਾ ਨਾਮ ਹੋਵੇ ਸਾਰੀ ਦੁਨੀਆ ਵਿੱਚ। ਹੁਈ ਆਵਾਜ਼ ਰਾਤ ਕੋ ਐਸੀ, ਸਭ ਸਿਰ ਬਲੀ ਏਕ ਬਿਨ ਢੈਸੀ। रात को ऐसा इशारा हुआ कि एक।
guru gobind singh ji ਕੇ ਸਹਾਏ ਸਭ ਪਰ ਬਲ ਵਾਲਾ ਹੋਗਾ। ਉਹਨੂੰ ਇੱਕ ਸੁਪਨੇ ਵਿੱਚ ਇਹ ਇਸ਼ਾਰਾ ਹੋਇਆ ਕਿ ਇੱਕ ਗੁਰੂ ਗੋਬਿੰਦ ਸਿੰਘ ਜੀ ਨਾਮ ਦਾ ਇੱਕ ਗੁਰੂ ਹੋਵੇਗਾ ਜਿਹੜਾ ਸਾਰਿਆਂ ਤੋਂ ਬਲਸ਼ਾਲੀ ਹੋਵੇਗਾ। ਔਰੰਗਜ਼ੇਬ ਨੂੰ ਸੁਪਨੇ ਵਿੱਚ ਇਹ ਇਸ਼ਾਰਾ ਹੋਇਆ। ਉੱਠਤ ਸਵੇਰੇ ਖਾਬ ਭਈ ਸਾਚੀ। ਸਵੇਰੇ ਉੱਠ ਸਾਰ ਉੱਠਤ ਸਵੇਰ ਖਾਬ ਭਈ ਸਾਚੀ, ਹਿੰਦੂ ਕਰੋ ਮਲੇਸ਼ੀ ਡਾਚੀ। ਸਵੇਰ ਉੱਠ ਸਾਰ ਕਹਿਣ ਲੱਗਾ ਕਿ ਮੈਨੂੰ ਰਾਤ ਨੂੰ ਬਿਸ਼ਾਰਤ ਹੋਈ ਹੈ, ਇਲਹਾਮ ਹੁਆ ਹੈ ਕਿ ਸੱਚੇ ਖੁਦਾ ਨੇ ਮੈਨੂੰ ਹੁਕਮ ਦਿਆ ਹੈ ਕਿ ਹਿੰਦੂਓਂ ਕੋ ਆਪਣੇ ਬਲ ਸੇ ਸਾਥ ਮੁਸਲਮਾਨ ਬਣਾਓ। ਹੁਣ ਮੈਂ ਆਰਾਮ ਨਾਲ ਨਹੀਂ ਬੈਠਾਂਗਾ। ਕਹਿਣ ਲੱਗਾ ਕਿ ਮੈਨੂੰ ਜਿਹੜਾ ਰਾਤ ਨੂੰ ਸੁਪਨਾ ਆਇਆ ਸੀ ਕਿ ਮੈਂ ਹੁਣ ਹਿੰਦੂਆਂ ਨੂੰ ਆਪਣੇ ਤਾਕਤ ਨਾਲ ਮੁਸਲਮਾਨ ਬਣਾਵਾਂ ਤੇ ਮੈਂ ਹੁਣ ਆਰਾਮ ਨਾਲ ਨਹੀਂ ਬੈਠਾਂਗਾ। ਏਕ ਕਰੂੰ ਦੂਜਾ ਨਾਹੀ ਰਹੇ, ਐਸਾ ਹੁਕਮ ਸੈਨਾਪਤੀ ਕਰੇ। फौजों के अफसर के अफसर ने बादशाह का हुक्म सुनाया कि आपको खुदाई हुक्म हुआ है कि एक करो, दूजा मजहब न रहने दो, यानी ਸਾਰੇ ਮੁਸਲਮਾਨ ਕਰ ਦੋ, ਕੋਈ ਦੂਜਾ ਧਰਮ ਇੱਥੇ ਰਹੇ ਨਾ। ਔਰ ਇਹਨੂੰ ਜਿਹੜੀ ਸੀ ਮੂਵਮੈਂਟ ਸੀ ਇਹੀ ਆਰੰਭ ਕੀਤੀ ਗਈ ਸਾਰਿਆਂ ਨੂੰ ਮੁਸਲਮਾਨ ਬਣਾਉਣ ਦੀ, ਚਾਹੇ ਉਹਨਾਂ ਨੂੰ ਜ਼ਬਰਦਸਤੀ ਬਣਾਓ, ਜਿੱਦਾਂ ਮਰਜ਼ੀ ਬਣਾਓ। ਕਹਿੰਦੇ ਕਿ ਮੇਰੇ ਖੁਦਾ ਨੇ ਮੈਨੂੰ ਸੁਪਨੇ ਵਿੱਚ ਆ ਕੇ ਕਿਹਾ ਹੈ ਕਿ ਸਾਰਿਆਂ ਨੂੰ ਮੁਸਲਮਾਨ ਬਣਾਓ ਆਪਣੀ ਤਾਕਤ ਨਾਲ। ਭੂਮ ਮਾਹੇ ਜਹ ਫੇਰ ਢੰਡੋਰਾ, ਕਰਾਮਾਤ ਕੋ ਲੀਨ ਨਿਹੋਰਾ। तमाम दुनिया में जगह ब जगह मुनादी करवाई कि करामात मुझे प्राप्त हुई गई, ਹੁਣ ਕਿਸ ਕੀ ਖੁਸ਼ਾਮਦ ਹੈ। ਉਹਨੇ ਸਾਰੇ ਯਾਨੀ ਕਿ ਢੋਲ ਵਜਾ ਦਿੱਤਾ ਸਾਰੇ ਸੰਸ ਆਪਣੇ ਇਲਾਕਿਆਂ ਵਿੱਚ ਜਿੱਥੇ ਜਿੱਥੇ ਰਾਜ ਸੀ ਉਹਦਾ, ਕਿ ਬਾਦਸ਼ਾਹ ਨੂੰ ਖੁਦਾ ਤੋਂ ਸੁਪਨਾ ਆਇਆ ਹੈ ਤੇ ਉਹ ਸਾਰੇ ਉਸ ਦੇ ਕਹਿਣਾ ਮੰਨਣ ਬਾਦਸ਼ਾਹ ਦਾ, ਉਹਨੂੰ ਕਰਾਮਾਤ ਪ੍ਰਾਪਤ ਹੋ ਗਈ ਹੈ। ਯਾਨੀ ਬਾਦਸ਼ਾਹ ਨੂੰ ਕਰਾਮ ਕਰਾਮਾਤ ਪ੍ਰਾਪਤ ਹੋ ਗਈ ਹੈ, ਸਾਰੀ ਪਬਲਿਕ ਜਿਹੜੀ ਹੈ ਉਹਦਾ ਹੁਕਮ ਮੰਨੇ। ਇਹ ਸਾਰੇ ਢੋਲ ਵਜਾਤਾ ਉਹਨੇ, ਅਨਾਉਂਸਮੈਂਟ ਕਰ ਦਿੱਤੀ ਜਿੱਦਾਂ। ਕਰੇਗਾ ਯੁੱਧ ਹਮਸੋ ਨਿਤ ਭਾਰੀ, ਹਰ ਕੀ ਕਰਨੀ ਨਾਹਿ ਵਿਚਾਰੀ। ਗੁਰੂ ਕੀ ਵਰਣਨ ਕਰਦੇ ਹਨ, ਗੁਰੂ ਜੀ ਵਰਣਨ ਕਰਦੇ ਹਨ ਕਿ ਸਾਡੇ ਨਾਲ ਵੀ ਹਮੇਸ਼ਾ ਹੀ ਫਸਾਦ ਜਮਾਈ ਰੱਖੇਗਾ। ਈਸ਼ਵਰ ਕੀ ਮਖਲੂਕਾਤ ਔਰ ਮਹਾਰਾਜ ਕੀ ਦਿੱਤੀ ਹੋਈ ਤਾਕਤ ਦਾ ਖਿਆਲ ਨਹੀਂ ਕਰੇਗਾ। ਜਿਹੜੀ ਈਸ਼ਵਰ ਨੇ ਉਹਨੂੰ ਰਾਜ ਭਾਗ ਦਿੱਤਾ ਸੀ ਉਹਦਾ ਉਹ ਖਿਆਲ ਨਹੀਂ ਕਰੇਗਾ। ਅਤੇ ਮਹਾਰਾਜ ਕਹਿੰਦੇ ਨੇ ਕਿ ਸਾਡੇ ਨਾਲ ਵੀ, ਖਾਲਸੇ ਨਾਲ ਵੀ ਉਹ ਫਸਾਦ ਰੱਖੇਗਾ। ਸਭ ਰਾਜਨ ਸੋ ਹੇਤ ਬਣਾਈ, ਹਮ ਪਰ ਜੋਰ ਕਰੇ ਨਰਸਾਈ।
ਸਾਰੇ ਪਹਾੜੀ ਰਾਜੋਂ ਕੋ ਆਪਣੀ ਮਦਦ ਪਰ ਲੇਗਾ ਔਰ ਰੱਬ ਦਾ ਬੰਦਾ ਸਾਡੇ ਨਾਲ ਜ਼ੋਰ ਜਮਾਏਗਾ, ਯਾਨੀ ਸਾਈਂ, ਯਾਨੀ ਸਾਰੇ ਪਹਾੜੀ ਰਾਜਿਆਂ ਨੂੰ ਆਪਣੇ ਨਾਲ ਮਿਲਾਏਗਾ ਤੇ ਸਾਡੇ ਨਾਲ ਲੜਾਈ ਕਰੇਗਾ, ਖਾਲਸੇ ਨਾਲ। ਗੁਰ ਪ੍ਰਸਾਦ ਮਜ਼ਹਬ ਜੇ ਧਾਰਾ ਮਰੇਂਗੇ ਸਭ ਯੁੱਧ ਮੁਝਾਰਾ। ਅਕਾਲ ਪੁਰਖ ਕੇ ਹੁਕਮ ਸੇ ਜੇ ਇਹ ਪੰਥ ਰਚਾ ਗਿਆ, ਤਮਾਮ ਕਾ ਖਾਤਮਾ ਲੜਾਈ ਮੈਂ ਕਰੇਂਗੇ। ਮਹਾਰਾਜ ਨੇ ਕਿਹਾ ਕਿ ਜਿਹੜਾ ਖਾਲਸਾ ਪੰਥ ਹੈ ਇਹ ਅਕਾਲ ਪੁਰਖ ਦੇ ਹੁਕਮ ਨਾਲ ਸਾਜਿਆ ਗਿਆ ਹੈ, ਇਸ ਲਈ ਅਸੀਂ ਉਹਨਾਂ ਦਾ ਖਾਤਮਾ ਕਰਾਂਗੇ। ਤੁਰਕ ਜੀਵ ਤੇਜ ਬਿਨ ਜੀਵੈ, ਕਿਰਤ ਕਮਾਏ ਰਾਜ ਨਾ ਥੀਵੈ। तुर्क की हस्ती रहेगी परंतु हुकूमत के बगैर, रोजी रोजगार करेंगे पर हुकूमत नहीं रहेगी, ਰਾਜ ਸਾਜ ਸੇ ਖਾਲੀ ਹੋਣਗੇ। ਤੁਰਕਾਂ ਦੀ ਜਿਹੜੀ ਹਸਤੀ ਰਹੇਗੀ ਪਰੰਤੂ ਹਕੂਮਤ ਦੇ ਹਕੂਮਤ ਨਹੀਂ ਕਰਨਗੇ, ਰੋਜੀ ਰੋਜ਼ਗਾਰ ਕਰਨਗੇ, ਕੰਮ ਕਾਰ ਨਾਰਮਲ ਜਿਹੜੇ ਕੰਮ ਕਾਰ ਕਰਨਗੇ, ਪਰ ਹਕੂਮਤ ਨਹੀਂ ਰਹੇਗੀ, ਰਾਜ ਸਾਜ ਤੋਂ ਉਹ ਵਾਂਝੇ ਹੋ ਜਾਣਗੇ। ਸੋ ਮਹਾਰਾਜ ਨੇ ਇਸ ਸਾਖੀ में ਕਲਯੁਗ ਪੰਜ ਹਜ਼ਾਰ ਸੇ ਲੇਕਰ ਕਲਯੁਗ ਕੇ ਅੰਤ ਤੱਕ ਬਹੁਤ ਕੁਝ ਕਹਾ ਗਿਆ। ਮਹਾਰਾਜ ਨੇ ਭਵਿੱਖ ਜਿਹੜੇ ਬਚਨ ਕੀਤੇ ਹਨ। ਕਈ ਪਹਿਲੂਆਂ ਦਾ ਬਿਆਨ ਹੈ, ਇੱਥੇ ਪ੍ਰਸ਼ਨ ਨਹੀਂ, ਪਰੰਤੂ ਉਸ ਤੋਂ ਪ੍ਰਤੀਤ ਹੁੰਦਾ ਹੈ ਕਿ ਇਹ ਕਿਸੇ ਸਵਾਲ ਦਾ ਜਵਾਬ ਹੈ। ਇਸ ਤੋਂ ਅੱਗੇ ਜੋ ਪ੍ਰਕਰਨ ਸ਼ੁਰੂ ਹੋ ਰਿਹਾ ਹੈ, ਮਾਲੂਮ ਹੁੰਦਾ ਹੈ ਕਿ ਗੁਰ ਸੰਗਤ ਨੇ ਅਗਲੇ ਸਮੇਂ ਵਿੱਚ ਸਿੱਖਾਂ ਦੀ ਹਾਲਤ ਅਤੇ ਆਪ ਦੀ ਸਹਾਇਤਾ ਦਾ ਬਚਨ ਪੁੱਛਿਆ। ਕਈ ਪ੍ਰੇਮੀਆਂ ਨੇ ਜੋ ਦਰਸ਼ਨ ਦੇ ਭੌਰੇ ਸਨ, ਇਹ ਵੀ ਮੰਗ ਕੀਤੀ ਕਿ ਆਪ ਜੀ ਦਾ ਆਗਮਨ ਕਦ ਹੋਵੇਗਾ ਤੇ ਆਪ ਜੀ ਜੋਤ ਕਿੱਥੇ ਕਿੱਥੇ ਰਹੇਗੀ। ਇਹ ਜੋ ਸੰਗਤ ਸੀ ਮਹਾਰਾਜ ਦੀ ਉਸ ਵੇਲੇ ਉਹਨਾਂ ਨੂੰ ਪ੍ਰਸ਼ਨ ਕਰਦੀ ਸੀ ਕਿ ਜੋ ਨਵੇਂ ਆਉਂਦੇ ਸਨ, ਉਹਨਾਂ ਦੇ ਜਿਹੜੇ ਦਰਸ਼ਨ ਭਾਗੀ ਸਨ, ਸੋ ਉਹ ਉਹਨਾਂ ਨੇ ਵੀ ਅੱਗੇ ਅੱਗੇ ਬਚਨ ਕਰਨਗੇ ਕਿ ਮਹਾਰਾਜ ਜਿਹੜੇ ਆਉਣ ਵਾਲੇ ਸਮੇਂ ਵਿੱਚ ਆਪ ਜੀ ਦਾ ਆਗਮਨ ਜਿਹੜਾ ਕਿਸ ਰੂਪ ਵਿੱਚ ਹੋਏਗਾ ਤੇ ਤੁਸੀਂ ਆਪ ਦੀ ਜੋਤ ਕਿੱਥੇ ਕਿੱਥੇ ਰਹੇਗੀ। ਸੋ ਇਹ ਜਿਹੜੇ ਭਵਿੱਖਤ ਬਚਨ ਆਉਣ ਵਾਲੇ ਸਮੇਂ ਬਾਰੇ ਮਹਾਰਾਜ ਨੇ ਦੱਸਿਆ ਹੈ। ਇਹ ਸੰਗਤ ਵਿੱਚੋਂ ਇਹ ਸਵਾਲ ਇਸ ਸਾਖੀ ਵਿੱਚ ਇਹ ਦੱਸਿਆ ਗਿਆ ਹੈ ਕਿ ਹੋ ਸਕਦਾ ਕਿ ਸੰਗਤ ਨੇ ਇਹ ਸਵਾਲ ਕੀਤਾ ਹੋਵੇ। ਦਾਸ ਕਿਸੇ ਕਾ ਪਕਸ਼ ਨਹੀਂ ਲੈ ਰਹਾ ਅਤੇ ਨਾ ਹੀ ਆਪਣੇ ਕੁਛ ਲਿਖਿਆ ਹੈ। ਸੋ ਇਸ ਸਾਖੀ ਵਿੱਚ ਅੱਗੇ ਮੈਂ ਕਿਸੇ ਦਾ ਪਕਸ਼ ਨਹੀਂ ਲੈ ਰਹਾ, ਨਾ ਹੀ ਆਪਣੇ ਵੱਲੋਂ ਕੁਛ ਲਿਖ ਰਿਹਾ ਹਾਂ। ਮੈਂ ਆਪਣੇ ਵੱਲੋਂ ਨਹੀਂ ਕੁਛ ਲਿਖ ਰਿਹਾ, ਜੋ ਉਹਨਾਂ ਨੇ ਦੱਸਿਆ ਉਹੀ ਲਿਖ ਰਿਹਾ ਹਾਂ। ਦਾਸ ਤੇ ਜੀ ਜੋ ਭੇਦ ਸ੍ਰੀ ਗੁਰੂ ਗ੍ਰੰਥ ਹਰਿ ਕ੍ਰਿਸ਼ਨ ਸਾਹਿਬ ਜੀ ਕਿਰਪਾ ਨਾਲ ਖੁੱਲ੍ਹੇ ਹਨ, ਉਸ ਦੇ ਵਰਣਨ ਦਾ ਅਜੇ ਹੁਕਮ ਨਹੀਂ। ਸਿਰਫ ਗੁਰੂ ਸੰਗਤ ਦੀ ਦ੍ਰਿਸ਼ਟੀਗੋਚਰ ਇਤਨੀ ਹੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਅੱਠਵੇਂ ਪਾਤਸ਼ਾਹ ਜੀ ਨੇ ਦਿੱਲੀ ਜਾਂਦੇ ਵਕਤ ਰਸਤੇ ਵਿੱਚ ਇੱਕ ਝੀਵਰ ਗੂੰਗੇ ਤੇ ਬੋਲੇ ਦੇ ਸਿਰ ਤੇ ਛੜੀ ਰੱਖ ਕੇ ਸ੍ਰੀ ਗੀਤਾ ਜੀ ਦੇ ਅਰਥ ਇੱਕ ਵਿਦਵਾਨ ਹੰਕਾਰੀ ਪੰਡਤ ਨੂੰ ਸੁਣਾਏ ਸਨ। ਉਸੇ ਪ੍ਰਕਾਰ ਦੀ ਬਖਸ਼ਿਸ਼ ਇਸ ਸੌ ਸਾਖੀ ਦੇ ਲਿਖਣ ਵਿੱਚ ਇਸ ਕੀ ਯਾਨੀ ਕਿ ਆਪਣੇ ਆਪ ਨੂੰ ਲੇਖਕ ਜਿਹੜਾ ਉਹ ਕੀਟ ਕਹਿੰਦਾ ਹੈ, ਮੈਂ ਕੀੜਾ ਹਾਂ। ਉਹ ਕਹਿੰਦਾ ਮੇਰੇ ਤੇ ਇਸੇ ਤਰ੍ਹਾਂ ਦੀ ਬਖਸ਼ਿਸ਼ ਹੋਈ ਹੈ ਕਿ ਮੈਂ ਇਹ ਸਾਖੀ ਲਿਖ ਸਕਿਆ। ਦਾਸ ਨੂੰ ਗੁਰ ਸੰਗਤ ਆਪਣੇ ਦਰ ਦਾ ਕੂਕਰ ਅਤੇ ਅਧਮ ਸੇਵਕ ਹੀ ਰੱਖੇ। ਹੁਣ ਆਪਣੇ ਮਨ ਦੀਆਂ ਇਹ ਬਿਰਤਾਂ ਸਾਖੀ ਨਾਲ ਜੋੜੇ।